ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਸ਼ਾਰਟਹੈਂਡ ਦੀ ਪ੍ਰੈਕਟਿਸ ਕਰਨ ਬਾਰੇ। ਬਹੁਤ ਜਲਦ ਆਪਣਾ ਐਗਜ਼ਾਮ ਆ ਰਿਹਾ ਤੇ ਬੱਚੇ ਪੁੱਛਦੇ ਰਹਿੰਦੇ ਵੀ ਪੇਪਰ ਦੀ ਤਿਆਰੀ ਕਿਵੇਂ ਕਰੀਏ ਤੇ ਕੀ ਕਰਨਾ ਚਾਹੀਦਾ, ਕੀ ਰੂਟੀਨ ਬਣਾਈਏ। ਅੱਜ ਉਹਦੇ ਬਾਰੇ ਗੱਲ ਕਰਦੇ ਹਾਂ। ਪਹਿਲੀ ਗੱਲ ਤਾਂ ਤੁਹਾਡੀ ਜਿਹੜੀ ਸਪੀਡ ਸੌ ਦੀ ਹੋਣੀ ਚਾਹੀਦੀ ਆ, ਭਾਵੇਂ ਉਹ ਪ੍ਰੈਕਟਿਸ ਤੋਂ ਬਿਨਾਂ ਹੋਵੇ ਜਾਂ ਪ੍ਰੈਕਟਿਸ ਕਰਕੇ ਪੈਰਾ ਲਿਖਦੇ ਹੋ, ਤੁਹਾਡੀ ਸਪੀਡ ਸੌ ਦੀ ਹੋਣੀ ਬਹੁਤ ਜ਼ਰੂਰੀ ਆ। ਸਰਕਾਰ ਨੇ ਆਪਾਂ ਨੂੰ ਸਤਾਈ ਮਿੰਟ ਦੇਣੇ ਆ ਚਾਰ ਸੌ ਵਰਡ ਦਾ ਪੈਰਾ ਕਰਨ ਵਾਸਤੇ, ਪਰ ਆਪਣਾ ਪੰਦਰਾਂ ਮਿੰਟਾਂ ਦੇ ਵਿੱਚ ਪੈਰਾ ਟਾਈਪ ਹੋਣਾ ਚਾਹੀਦਾ। ਭਾਵੇਂ ਤੁਸੀਂ ਆਨਲਾਈਨ ਤੁਸੀਂ ਅਨਨੋਨ ਲਿਖਿਆ, ਭਾਵੇਂ ਤੁਸੀਂ ਪ੍ਰੈਕਟਿਸ ਵਾਲਾ ਪੈਰਾ ਲਿਖਿਆ, ਤੁਹਾਡਾ ਪੰਦਰਾਂ ਮਿੰਟਾਂ ਦੇ ਵਿੱਚ ਪੈਰਾ ਟਾਈਪ ਹੋਣਾ ਚਾਹੀਦਾ। ਸਰਕਾਰ ਵੱਲੋਂ ਰੂਲ ਜਿਹੜੇ ਹੈਗੇ ਉਹ ਸਤਾਈ ਮਿੰਟ ਮਿਲਣੇ ਆ। ਚਾਰ ਸੌ ਵਰਡ ਦਾ ਪੈਰਾ, ਦੋ ਸੌ ਵਰਡ ਦੇ ਦੋ ਪੈਰੇ ਹੋਣਗੇ ਤੇ ਵਿੱਚ ਦੋ ਮਿੰਟ ਦੀ ਬ੍ਰੇਕ ਹੁੰਦੀ ਆ। ਦੋ ਸੌ ਵਰਡ ਦਾ ਪੈਰਾ, ਦੋ ਮਿੰਟ ਦੀ ਬ੍ਰੇਕ ਆ ਤੇ ਉਸ ਤੋਂ ਬਾਅਦ ਅਗਲਾ ਦੋ ਸੌ ਵਰਡ ਦਾ ਪੈਰਾ। ਉਸ ਤੋਂ ਬਾਅਦ ਤੁਹਾਨੂੰ ਸਟਾਰਟ ਕਰ ਦੇਣਾ typing ਕਰਨ ਵਾਸਤੇ ਤੇ ਸਤਾਈ ਮਿੰਟ ਆਪਾਂ ਨੂੰ ਲਗਾਤਾਰ ਟਾਈਪ ਕਰਨ ਵਾਸਤੇ ਮਿਲਣੇ ਆ। ਪਰ ਆਪਾਂ ਜਿਹੜੀ ਤਿਆਰੀ ਕਰਨੀ ਹੈਗੀ, ਸੌ ਦੀ ਸਪੀਡ ਚਾਹੀਦੀ ਆਪਾਂ ਨੂੰ, ਘੱਟੋ ਘੱਟ ਸੌ ਦੀ ਸਪੀਡ ਹੋਏਗੀ, ਨੱਬੇ ਤਾਂ ਹੋਣੀ ਚਾਹੀਦੀ। ਨੱਬੇ ਸੌ ਦੇ ਵਿੱਚ ਵਿੱਚ ਆਪਣੀ ਸਪੀਡ ਹੋਊਗੀ ਤਾਂ ਆਪਾਂ ਅੱਸੀ ਆਰਾਮ ਨਾਲ ਲਿਖ ਸਕਦੇ ਹਾਂ। ਜੇ ਸਤਾਈ ਮਿੰਟ ਮਿਲਣੇ ਆ ਤੇ ਪੰਦਰਾਂ ਚ ਆਪਾਂ ਨੂੰ ਟਾਈਪ ਕਰਨਾ ਪਊਗਾ। ਜਦੋਂ ਵੀ ਤੁਹਾਨੂੰ ਡਿਕਟੇਸ਼ਨ ਲਿਖਾਈ ਆ ਤੇ ਸਟਾਰਟ ਕਿਹਾ, ਉਸ ਟਾਈਮ ਤੇ ਤੁਸੀਂ ਸਟਾਰਟ ਨਹੀਂ ਕਰਨਾ। ਆਪਦੀ ਇਸ ਤਰ੍ਹਾਂ ਦੀ ਰੂਟੀਨ ਹੁਣ ਬਣਾ ਲੈਣੀ ਆ। ਤੁਸੀਂ ਆਪਦੇ ਆਪ ਨੂੰ ਹੁਣੇ ਹੀ ਮੈਜ਼ਰ ਕਰ ਲੈਣਾ ਵੀ ਤੁਸੀਂ ਕਿੰਨੇ ਟਾਈਮ ਦੇ ਵਿੱਚ ਪੈਰਾ ਟਾਈਪ ਕਰਦੇ ਹੋ, ਕਿੰਨੀ ਸਪੀਡ ਤੇ ਲਿਖਦੇ ਹੋ। ਠੀਕ ਹੈ? ਪਹਿਲੇ ਜਿਹੜੇ ਤਿੰਨ ਮਿੰਟ ਹੁੰਦੇ ਆ, ਉਹਦੇ ਵਿੱਚ ਜੋ ਤੁਹਾਨੂੰ ਪੈਰਾ ਬੋਲਿਆ ਗਿਆ ਉਹਨੂੰ ਪੜ੍ਹਨਾ ਆ, ਪੜ੍ਹ ਕੇ ਬਿਲਕੁਲ ਓਕੇ ਕਰ ਲੈਣਾ ਆ ਵੀ ਬਿਲਕੁਲ ਸਹੀ ਲਿਖਿਆ ਜਾ ਰਿਹਾ, ਵੀ ਸਹੀ ਉਹਦੀ ਆਊਟਲਾਈਨ ਜਿਹੜੀ ਕੋਈ ਵਿਗੜ ਗਈ ਉਹਨੂੰ ਸਹੀ ਕਰ ਲੈਣਾ, ਕੁਝ ਰਹਿ ਗਿਆ ਉਹਨੂੰ ਐਡ ਕਰ ਲੈਣਾ। ਪਹਿਲੇ ਤਿੰਨ ਮਿੰਟ ਤੁਸੀਂ ਪੜ੍ਹਨਾ ਆ, ਫਿਰ typing ਸਟਾਰਟ ਕਰਨੀ ਆ ਤੇ ਤਿੰਨ ਮਿੰਟ ਪਹਿਲਾਂ ਵੇਸਟ ਆਪਾਂ ਕਰ ਲਏ, ਉਦੋਂ ਪੰਦਰਾਂ ਮਿੰਟ ਆਪਾਂ ਟਾਈਪ ਕਰਤਾ, ਅਠਾਰਾਂ ਮਿੰਟ ਆ। ਉਸ ਤੋਂ ਬਾਅਦ ਆਪਣੇ ਕੋਲ ਟਾਈਮ ਬਹੁਤ ਹੈਗਾ, ਦੁਬਾਰਾ ਪੜ੍ਹ ਸਕਦੇ ਆ। ਉਹਨੂੰ ਦੁਬਾਰਾ ਪੜ੍ਹਨਾ ਪੈਣਾ ਆ, ਜੋ ਲਿਖਾਇਆ ਗਿਆ, ਕੀ ਲਿਖਾਇਆ ਗਿਆ, ਤੁਸੀਂ ਸ਼ਾਰਟਹੈਂਡ 'ਚ ਕੀ ਲਿਖਿਆ ਤੇ ਕੀ ਉਹਨੂੰ ਟਾਈਪ ਕੀਤਾ। ਫਿਰ ਉਹਦੇ ਆਪਾਂ ਸਪੈਲਿੰਗ ਚੈੱਕ ਕਰਨੇ ਆ, ਪ੍ਰੋਪਰ ਮੈਚ ਕਰਨਾ ਹੈ ਸ਼ਾਰਟਹੈਂਡ ਦੇ ਨਾਲ ਤੁਹਾਡਾ ਪੈਰਾ, ਉਹ ਮੈਚ ਕਰਨਾ ਤੁਸੀਂ ਵੀ ਬਿਲਕੁਲ ਓਕੇ ਆ ਰਿਹਾ। ਉਸ ਤੋਂ ਬਾਅਦ ਆਪਾਂ ਨੂੰ ਛੱਡਣਾ ਹੈ। ਜੇ ਆਪਾਂ ਪੂਰੇ ਟਾਈਮ ਦੇ ਵਿੱਚ ਟਾਈਪ ਕਰਦੇ ਪਏ ਆ, ਆਪਾਂ ਨੂੰ ਟਾਈਮ ਘੱਟ ਜਾਂਦਾ ਤੇ ਆਪਾਂ ਨੂੰ ਫਿਰ ਰਿਜ਼ਲਟ ਤੋਂ ਬਾਅਦ ਹੀ ਪਤਾ ਲੱਗੂ ਵੀ ਕੀ ਗਲਤੀਆਂ ਹੋ ਗਈਆਂ। ਫਿਰ ਪਾਰਟੀ ਪਾ ਪਾ ਕੇ ਪੇਪਰ ਕਢਾਉਣ ਦੀ ਕੋਸ਼ਿਸ਼ ਕਰਦੇ ਆ ਵੀ ਗਲਤੀ ਹੋਈ ਕਿੱਥੇ ਆ। ਇਸ ਕਰਕੇ ਪਹਿਲਾਂ ਹੀ ਆਪਾਂ ਆਪਦਾ ਟਾਈਮ ਜਿਹੜਾ ਮੈਜ਼ਰ ਕਰਕੇ ਰੱਖਣਾ ਹੈ ਵੀ ਪਤਾ ਹੋਵੇ ਵੀ ਕਿੰਨੇ ਟਾਈਮ 'ਚ ਪੈਰਾ ਟਾਈਪ ਹੋ ਰਿਹਾ, ਵੀ ਕਿੰਨੀ ਸਪੀਡ ਆ ਰਹੀ ਆ। ਜੇ ਸਪੀਡ ਪੂਰੀ ਪੂਰੀ ਆ ਰਹੀ ਆ, ਅੱਸੀ ਆ ਰਹੀ ਆ, ਫਿਰ ਤਾਂ ਪਤਾ ਨਹੀਂ ਲੱਗਣਾ ਵੀ ਕੀ ਕੁਛ ਰਹਿ ਗਿਆ ਉੱਥੇ, ਨਿਕਲ ਜਾਣਾ ਉੱਪਰ ਦੀ। ਸਪੀਡ ਤੁਹਾਡੀ ਨੱਬੇ ਤੋਂ ਸੌ ਦੇ ਵਿੱਚ ਵਿੱਚ ਹੋਏਗੀ ਤਾਂ ਤੁਹਾਡਾ ਪੇਪਰ ਪਾਸ ਹੋਏਗਾ। ਤੁਹਾਨੂੰ ਆਨਲਾਈਨ ਜਿੰਨੀ ਆਪਣੀ ਬੁੱਕਸ, ਜਿੰਨੇ ਵੀ ਚੈਨਲ ਹੈਗੇ ਯੂਟਿਊਬ ਚੈਨਲ, ਉਹਨਾਂ ਦੀ ਪ੍ਰੈਕਟਿਸ ਕਰਨੀ ਪੈਣੀ। ਹਰੇਕ ਬੰਦੇ ਦੀ ਸਾਊਂਡ ਤੁਹਾਨੂੰ ਸੁਣਨੀ ਪੈਣੀ, ਬੜਾ ਕਿਹੜਾ ਬੰਦਾ ਕਿਸ ਤਰ੍ਹਾਂ ਪੈਰੇ ਨੂੰ ਬੋਲਦਾ ਆ, ਉਹਦੀ ਵਰਡਿੰਗ ਸੁਣਨੀ ਪੈਣੀ ਆ, ਕਿਵੇਂ ਬੋਲਦਾ। ਹਰੇਕ ਬੰਦੇ ਅਲੱਗ-ਅਲੱਗ ਸਟਾਈਲ ਆ। ਸਾਡੇ ਫਰੀਦਕੋਟ ਵਾਲੇ ਹੁਣ ਅਸੀਂ ਅਲੱਗ ਬੋਲਦੇ ਆ, ਜਿਹੜੇ ਪਟਿਆਲੇ ਵਾਲੇ ਹੈਗੇ ਜਾਂ ਮਾਨਸਾ ਵਾਲਿਆਂ ਦੀ ਵਰਡਿੰਗ ਹੋਰ ਆ, ਜਿਹੜੇ ਮੋਹਾਲੀ ਵਾਲੀ ਸਾਈਡ ਦੇ ਇੰਸਟ੍ਰਕਟਰ ਹੈਗੇ ਉਹਨਾਂ ਦੀ ਸਾਊਂਡ ਹੋਰ ਆ। ਹਰੇਕ ਬੰਦਾ ਭਾਵੇਂ ਪੰਜਾਬੀ ਆ, ਪਰ ਉਹਦੇ ਪੰਜਾਬੀ ਬੋਲਣ ਦੇ ਹੀ ਤਰੀਕੇ ਅਲੱਗ-ਅਲੱਗ ਆ। ਤੁਹਾਡੇ ਪੇਪਰ 'ਚ ਕਿਹੜੇ ਬੰਦੇ ਦੀ ਡਿਊਟੀ ਲੱਗਦੀ ਆ, ਇਹ ਮੌਕਾ ਹੀ ਦੱਸੂਗਾ। ਇਸ ਕਰਕੇ ਤੁਹਾਨੂੰ ਆਪਦੇ ਟੀਚਰ ਦੀ ਜਿਹੜੀ ਆਦਤ ਪੈ ਜਾਂਦੀ ਆ। ਹੁਣ ਟੀਚਰ ਕੋਲੇ ਬੈਠਾ ਹੋਇਆ, ਸਟੂਡੈਂਟ ਬੈਠੇ ਹੋਏ ਆ ਪੰਦਰਾਂ ਵੀਹ, ਉਹਨੇ ਕਲੀਅਰ ਜਿਹੜਾ ਲਾਸਟ ਵਿੱਚ ਬੱਚਾ ਬੈਠਾ ਹੋਇਆ ਉਹਨੂੰ ਵੀ ਸੁਣਾਉਣਾ ਆ, ਉੱਚੀ ਬੋਲਣਾ ਆ ਵੀ ਉਹਨੂੰ ਲਾਸਟ ਤੱਕ ਸੁਣ ਜਾਵੇ।
ਕਲੀਅਰਲੀ ਬੋਲਣਾ, ਸਾਫ਼ ਬੋਲਣਾ, ਕੋਈ ਬੱਚੇ ਨੂੰ ਬਾਅਦ ਦੱਸਣਾ, ਬੱਚੇ ਨੂੰ ਜੇ ਸੁਣਿਆ ਨਹੀਂ ਉਹਨੇ ਕਹਿਣਾ ਜੀ ਕੀ ਬੋਲਿਆ ਗਿਆ। ਇਸ ਕਰਕੇ ਉਹ ਜਿਹੜੇ ਬੋਲਣ ਵਾਲੇ ਹੈਗੇ ਆ, ਉੱਥੇ ਦਾ ਇੱਕ ਇੱਕ ਮੌਕਾ ਹੀ ਹੋਣਾ ਆ, ਤੁਹਾਨੂੰ ਦੱਸਣਾ ਵੀ ਨਹੀਂ ਹੈਗਾ ਵੀ ਕੀ ਬੋਲਿਆ ਕੀ ਹੈਗਾ, ਉਦੋਂ ਬਾਅਦ ਸਟਾਰਟ ਕਹਿ ਦੇਣਾ। ਇਸ ਕਰਕੇ ਤੁਹਾਨੂੰ ਅਲੱਗ-ਅਲੱਗ ਇੰਸਟ੍ਰਕਟਰਾਂ ਦੀ ਜਿਹੜੀ ਸਾਊਂਡ ਹੈਗੀ ਆ, ਉਹ ਤੁਹਾਨੂੰ ਪਤਾ ਹੋਣੀ ਚਾਹੀਦੀ। ਆਪਣੇ ਇਸ ਯੂਟਿਊਬ ਚੈਨਲ 'ਤੇ ਵੀ ਆਪਾਂ ਜਿਹੜੇ ਪੁਰਾਣੇ ਇੰਸਟ੍ਰਕਟਰ ਹੋਏ ਜਾਂ ਰਹੇ ਆ, ਉਹਨਾਂ ਦੇ ਡਿਕਟੇਸ਼ਨ ਪਾਈਆਂ ਹੋਈਆਂ, ਉਹ ਤੁਸੀਂ ਦੇਖ ਸਕਦੇ ਹੋ, ਪਲੇਲਿਸਟ ਚੈੱਕ ਕਰੋ। ਤੇ ਜਿਹੜੇ ਹੋਰ ਯੂਟਿਊਬ ਚੈਨਲ ਸਰਚ ਕਰੋ, ਤੁਹਾਨੂੰ ਬਹੁਤ ਸਾਰੇ ਚੈਨਲ ਮਿਲ ਜਾਣੇ ਜਿਹੜੇ ਡੇਲੀ ਡਿਕਟੇਸ਼ਨ ਪਾਉਂਦੇ ਆ, ਉੱਥੋਂ ਤੁਸੀਂ ਡਿਕਟੇਸ਼ਨ ਲਿਖ ਸਕਦੇ ਆ। ਕਿਸੇ ਇੱਕ ਇੰਸਟ੍ਰਕਟਰ ਦੀ ਤੁਹਾਨੂੰ ਆਦਤ ਨਹੀਂ ਹੋਣੀ ਚਾਹੀਦੀ, ਅਨਨੋਨ ਲਿਖਣਾ ਪੈਣਾ ਆ। ਸਰਕਾਰ ਨੇ ਪਹਿਰਾ ਕਿਹੜਾ ਬੋਲਣਾ ਕੁਛ ਨਹੀਂ ਪਤਾ ਹੈਗਾ, ਇਸ ਕਰਕੇ ਤੁਹਾਡਾ ਦਿਮਾਗ ਮੌਕੇ 'ਤੇ ਕੰਮ ਕਰਨਾ ਚਾਹੀਦਾ। ਦੋ ਤਰ੍ਹਾਂ ਦੇ ਬੰਦੇ ਕਾਮਯਾਬ ਹੁੰਦੇ, ਜਾਂ ਤਾਂ ਰੱਟੇ ਮਾਰ ਲਓ ਸਾਰੇ ਕਿਤਾਬਾਂ ਦੇ, ਸਾਰੇ ਅਖਬਾਰਾਂ ਦੇ, ਤੇ ਜਾਂ ਕ੍ਰੀਏਟਿਵ ਹੋ ਜਾਓ, ਮੌਕੇ 'ਤੇ ਤੁਹਾਡੇ ਤੋਂ ਵਰਡ ਬਣਨ ਲੱਗ ਪਏ। ਜੇ ਮੌਕੇ 'ਤੇ ਵਰਡ ਤੁਸੀਂ ਬਣਾ ਲੈਂਦੇ ਹੋ, ਫਿਰ ਕਿਸੇ ਬੁੱਕ ਨੂੰ ਕਰਨ ਦੀ ਲੋੜ ਨਹੀਂ ਹੈਗੀ। ਜੇ ਨਹੀਂ ਲਿਖ ਸਕਦੇ, ਫਿਰ ਤੁਹਾਨੂੰ ਸਾਰੀਆਂ ਬੁੱਕਸ ਕਰਨੀਆਂ ਪੈਣੀਆਂ, ਉਹ ਆਪਣੇ ਇਸ ਚੈਨਲ ਦੀ ਪਲੇਲਿਸਟ ਵਿੱਚ ਹੈਗੀਆਂ, ਪਰ ਇੰਨਾ ਟਾਈਮ ਨਹੀਂ ਹੈਗਾ। ਫਿਲਹਾਲ ਤਾਂ ਹੁਣ ਤੁਸੀਂ ਪ੍ਰੈਕਟਿਸ ਬਿਲਕੁਲ ਛੱਡ ਦੇਣੀ ਆ, ਪ੍ਰੈਕਟਿਸ ਬਿਲਕੁਲ ਛੱਡ ਦਿਓ, ਅਨਨੋਨ ਬਾਰੇ ਲਿਖੋ ਜਿੰਨੇ ਵੀ ਕਿਤੇ ਪਏ ਹੋਏ। ਹੁਣ ਦੋ ਕੁ ਮਹੀਨੇ ਰਹਿ ਗਏ ਆ, ਤੁਹਾਡਾ ਦਿਮਾਗ ਮੌਕੇ 'ਤੇ ਕੰਮ ਕਰਦਾ ਕਿ ਨਹੀਂ ਕਰਦਾ, ਤੁਸੀਂ ਉਹ ਚੈੱਕ ਕਰਨਾ ਹੈ। ਠੀਕ ਹੈ, thank you.